ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ, ਸਤ ਸੰਤੋਖ ਦੇਵੇ ਤੇ ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਜਿਹੜੀ ਸਲਵਾਰ ਦੀ ਕਟਾਈ ਦੱਸੀ ਸੀਗੀ ਤੇ ਵਾਲ ਬਹੁਤ ਖਰਾਬ ਪਾਏ ਸੀਗੇ, ਉਹਦੀ ਹੁਣ ਆਪਾਂ ਸਿਲਾਈ ਦੱਸਦੇ ਹਾਂ ਤੁਹਾਨੂੰ। ਆਹ ਆਪਾਂ ਨੇ ਬੈਲਟ ਲੈ ਲਈ ਹੈ ਤੇ ਇਹਦਾ ਆਪਾਂ ਦੇਖੋ ਅੱਧ ਕਰਕੇ ਆਹ ਕੱਟ ਕੇ ਲਾ ਲਿਆ ਦੋਨੇ ਪਾਸੇ, ਇੱਕ ਆਹ ਆ ਤੇ ਇੱਕ ਇੱਧਰ ਆ। ਤੇ ਇਹ ਤੋਂ ਹੁਣ ਆਪਾਂ ਵਲ ਪਿੱਛੇ ਪਿੱਛੇ 4-4 ਇੰਚ ਰੱਖਣੇ ਆ, ਕਿਉਂ ਵਲ ਇਹ ਸਟਰੇਟ ਸਲਵਾਰ ਆਪਣੀ ਥੋੜ੍ਹੇ ਵਲ ਆਉਣੇ। ਤੇ 1-1.5 ਇੰਚ ਆਪਾਂ ਇੱਥੋਂ ਵੀ ਛੱਡਣੇ, 5-5 6-6 ਵਲ ਆਪਣੇ ਸਾਰੇ ਪੈਣੇ, ਵਾਧੂ ਵਲ ਨਹੀਂ ਪੈਣੇ ਹੈਗੇ। ਤੇ ਇਸ ਕਰਕੇ ਮੈਂ ਸੋਚਿਆ ਵੀ ਚਲੋ ਤੁਹਾਡੇ ਨਾਲ ਫਿਰ ਵੀਡੀਓ ਸਾਂਝੀ ਕਰ ਲੈਂਦੇ ਆਪਾਂ। ਤੇ ਆਹ ਹੁਣ ਆਪਾਂ ਚਲੋ ਵਲ ਪਾਉਂਦੇ ਹਾਂ, ਆਪਾਂ ਪਿੱਛੇ ਇੱਕ ਇੱਕ ਵਲ ਪਾ ਲਿਆ, ਇੱਕ ਪਿੱਛੇ ਦੋਨੇ ਪਾਸੇ ਆਹ ਦੇਖੋ ਇੱਕ ਇੱਕ ਵਲ ਪਾ ਲਿਆ ਹੈ। ਤੇ ਹੁਣ ਆਹ ਹੈਗਾ ਮੋਹਰਲਾ ਪੱਲਾ, ਤੇ ਮੋਹਰਲੇ ਨੂੰ ਹੁਣ ਆਪਾਂ ਇੱਦਾਂ ਜੋੜ ਲੈਣਾ, ਕਿਉਂ ਵਲ ਆਪਣੇ ਬਹੁਤ ਘੱਟ ਪੈਣੇ ਆ, 5-5 4-4 ਵਲ ਪੈਣੇ ਆ। ਤੇ ਜਿਹੜਾ ਆਪਣਾ ਗੱਭਲਾ ਵਲ ਆ ਤੇ ਆਹ ਵਲ ਆਪਾਂ ਗੱਭੇ ਨਿਸ਼ਾਨ ਲਾਏ ਆ, ਉਹ ਆਪਾਂ ਐਨ ਕਰੀਜ ਦੇ ਉੱਤੇ ਲਿਆਉਣਾ। ਬੜਾ ਵਲ ਆ ਗੱਭੇ ਆਪਣਾ, ਇਹ ਐਨ ਕਰੀਜ ਦੇ ਉੱਤੇ ਆਪਣਾ ਆਉਣਾ। ਤੇ ਆ ਲਓ ਹੁਣ ਆਪਾਂ ਤੁਹਾਨੂੰ ਵਲ ਪਾਉਣੇ ਦੱਸਦੇ ਵੀ ਕਿੱਦਾਂ ਵਲ ਪਾਉਣੇ ਆਪਾਂ। ਤੇ ਇੱਥੋਂ ਵੀ ਆਪਾਂ 1 ਇੰਚ 1.5 ਇੰਚ ਛੱਡਣਾ, ਕਿਉਂ ਵਲ ਇਹਦੇ ਬਹੁਤ ਘੱਟ ਆ, ਸਟਰੇਟ ਸਲਵਾਰ ਵਾਂਗਰ ਹੋ ਗਈ ਇਹ। ਕਿਉਂ ਆਪਣੀ ਬੈਲਟ ਵੀ ਬਣੀ ਆ ਤਾਂ ਮੋਰੀਆਂ ਵੀ ਬਣੀਆਂ। ਹੁਣ ਆਪਾਂ ਇਹਨੂੰ ਸਿਰਫ ਵਲ ਪਾ ਕੇ ਗੱਭਲੀ ਸੀਣ ਲਾ ਦੇਣੀ ਆ ਮੋਰੀਆਂ। ਹੁਣ ਆਪਾਂ ਮੈਂ ਤੁਹਾਨੂੰ ਪਹਿਲਾਂ ਵਲ ਪਾਉਣੇ ਦੱਸਦੀ ਆ। ਤੇ ਵਲ ਆਪਣੇ ਹੈਗੇ ਆਹ, ਇਹ ਐਦਾਂ ਵਲ ਜਾਣਾ ਆ, ਇੱਕ ਉਸ ਪਾਸੇ ਨੂੰ ਜਾਣਾ, ਇੱਕ ਉਸ ਪਾਸੇ ਨੂੰ ਵਲ ਜਾਣਾ, ਹਨਾ। ਇੱਕ ਮਿੰਟ, ਇਹਦੇ ਆਉਣਾ ਇੱਦਾਂ। ਆਪਾਂ 1.5 ਇੰਚ ਛੱਡ ਦੇਣਾ ਇੱਥੋਂ, 1-1.5 ਇੰਚ ਉੱਥੋਂ ਛੱਡ ਕੇ ਫੇਰ ਆਪਾਂ ਵਲ ਪਾ ਲੈਣਾ। ਕਿਉਂ ਵਲ ਇਹਦੇ ਬਹੁਤ ਘੱਟ ਆਉਣੇ ਆ।
ਤੇ ਇੰਨਾ ਖਿਆਲ ਰੱਖਿਓ ਵਲ ਪਿੱਛੋਂ ਵਿੱਚੋਂ ਨਿਕਲ ਨਾ ਜਾਵੇ ਆਪਣਾ। ਤੇ ਨਾਲੇ ਜਿਹੜੀ ਆਹ ਸੀਣ ਹੈ ਨਾ, ਸੀਣ ਦੇ ਵਲ ਚਾਹੇ ਇਸ ਪਾਸੇ ਪਾਇਓ ਚਾਹੇ ਇਸ ਪਾਸੇ ਪਾਇਓ, ਸੀਣ ਤੋਂ ਵਲ ਨਾ ਚੱਕਿਓ। ਹੁਣ ਮੇਰਾ ਜੇ ਮੈਂ ਸੀਣ ਤੋਂ ਵਲ ਚੱਕਦੀ ਤਾਂ ਮੇਰਾ ਵਲ ਵੱਡਾ ਹੁੰਦਾ, ਹੁਣ ਮੈਨੂੰ ਛੋਟਾ ਪਾਉਣਾ ਪੈਣਾ। ਆਹ ਦੇਖੋ ਹੁਣ ਹੈ ਨਾ ਆਹ ਵਲ ਆ ਤੇ ਮੇਰਾ ਜੇ ਤਾਂ ਹੁਣ ਮੈਂ ਵੱਡਾ ਵਲ ਪਾਉਣੀ ਆ ਤਾਂ ਮੇਰਾ ਫੇਰ ਵਲ ਠੀਕ ਹੋਣਾ, ਜੇ ਮੈਂ ਛੋਟਾ ਵਲ ਪਾਉਣੀ ਆ ਤਾਂ ਫਿਰ ਮੇਰੇ ਦੋ ਵਲ ਪੈਣੇ ਆ। ਇਹ ਵਲ ਦੇਖਣਾ ਤੁਸੀਂ, ਇਹ ਵਲ ਤੁਹਾਡਾ ਐਨ ਕਰੀਜ਼ ਤੇ ਆਉਣਾ ਚਾਹੀਦਾ ਕਿ ਮੈਨੂੰ ਹੁਣ ਛੋਟੇ ਦੋ ਵਲ ਪਾਉਣੇ ਪੈਣੇ ਆ। ਬਰੀਕ ਬਰੀਕ ਵਲ ਆਪਾਂ ਨੂੰ ਪਾਉਣਾ ਪੈਣਾ ਦੋਨੇ। ਆਹ ਦੇਖੋ ਆਹ ਕੱਟ ਆ ਗੱਭੇ ਮੈਂ ਲਾਇਆ, ਸ਼ਾਇਦ ਦਿਸਦਾ ਹੋਵੇ ਤੁਹਾਨੂੰ ਨਾ। ਤੇ ਇਹਦਾ ਹੁਣ ਆਪਾਂ ਇਹ ਕਰੀਜ਼ ਤੇ ਵਲ ਇਹ ਲਿਆਉਣਾ, ਇੱਥੋਂ ਵਲ ਆਪਾਂ ਇਹ ਨਾ ਧੋਖਾ ਖਾਇਓ, ਫਿਰ ਜੇ ਤੁਸੀਂ ਇਹ ਹੈ ਨਾ ਵਲ ਅੱਗੇ ਪਿੱਛੇ ਕਰਤਾ ਤੁਹਾਡੀ ਕਰੀਜ਼ ਨਹੀਂ ਬੰਨਣੀ ਹੈਗੀ, ਸਲਵਾਰ ਦੀ ਵੱਜਣੀ ਹੈਗੀ।
ਆਹ ਲੈ ਆਪਾਂ ਪਿੱਛੇ ਦੋ ਵਲ ਪਹਿਲੇ ਪਾਏ ਆ ਤੇ ਆਪਣਾ ਗੱਭਾ ਆ ਆਉਂਦਾ ਹੈ ਆਪਣੇ ਜਿੰਨੇ ਇੱਕ ਜਾਂ ਇੱਕ ਵਲ ਹੋਰ ਪੈਣਾ ਬਸ, ਇੱਕ ਜਾਂ ਦੋ ਵਲ। ਗੱਭੇ ਤੁਸੀਂ ਵਲ ਪਾ ਲਿਆ, ਮੈਂ ਵੀ ਪਾ ਲਿਆ ਸੀਗਾ। ਆਹ ਦੇਖੋ ਸੀਣ ਦੇ ਨਾਲ ਉਧਰੋਂ ਵਲ ਪਾਉਂਦੇ ਆ ਜਾਓ ਤੇ 1.5 ਇੰਚ ਛੱਡ ਕੇ ਮੈਂ ਤੁਹਾਨੂੰ ਸੀਣ ਲਾ ਕੇ ਫਿਰ ਦਿਖਾਲਦੀ ਹਾਂ। ਦੇਖੋ, ਇੱਕ ਪਾਸੇ ਦੇ ਵਲ ਮੈਂ ਪਾਏ ਆ, ਦੂਜੇ ਪਾਸੇ ਦੇ ਮੈਂ ਵਲ ਨਹੀਂ ਪਾਏ ਹੈਗੇ, ਕਿਉਂ ਫੇਰ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਦੇਖੋ, ਮੈਂ ਤੁਹਾਨੂੰ ਹੁਣ ਲਾ ਕੇ ਦਿਖਾਲਦੀ ਮੇਰਾ ਕੱਟ ਦਾ ਨਿਸ਼ਾਨ ਕਿੱਥੇ ਸੀਗਾ। ਆ ਮੈਂ ਤੁਹਾਨੂੰ ਦੱਸਿਆ ਸੀ ਵੀ ਆ ਹਨਾ, ਇੱਥੇ ਆ। ਤੇ ਵਲ ਆਪਣੇ ਮੂਹਰੇ ਮੂਹਰੇ ਆਉਣੇ ਚਾਹੀਦੇ ਆ। ਦੇਖੋ, ਆਹ ਵਲ ਸਾਰੇ ਮੂਹਰੇ ਮੂਹਰੇ ਆ ਗਏ ਆ। ਤੇ ਇਸ ਕਰਕੇ ਜੇ ਤੁਹਾਡੀ ਸਲਵਾਰ ਦੇ ਵਲ ਪਿੱਛੇ ਨੂੰ ਜਾਂਦੇ, ਵਲ ਉਹ ਗਲਤ ਆ। ਮੂਹਰੇ ਮੂਹਰੇ ਵਲ ਤੁਹਾਡੇ ਆ ਜਾਣ, 5-6 ਉਂਗਲਾਂ ਜਿਹੜਾ ਅੱਧ ਦਾ ਨਿਸ਼ਾਨ ਹੁੰਦਾ ਹੈ ਨਾ ਆਪਣਾ ਆਹ ਪੱਟ ਦਾ, ਇੱਥੇ ਆਪਾਂ ਲਾਇਆ ਹੁੰਦਾ ਬੈਲਟ ਤੇ ਅੱਧ ਦੇ ਨਿਸ਼ਾਨ, ਉਹ ਤੋਂ ਪਿੱਛੇ ਪਿੱਛੇ 5-6 ਉਂਗਲਾਂ ਰਹਿ ਜਾਣ, ਫੇਰ ਤੁਹਾਡੀ ਸਲਵਾਰ ਬਹੁਤ ਵਧੀਆ ਆ ਤੇ ਕਿਸੇ ਪਾਸੇ ਨੂੰ ਜਾਂਦੀ ਨਹੀਂ। ਨਹੀਂ ਸਲਵਾਰ ਤੁਹਾਡੀ ਪਿੱਛੇ ਨੂੰ ਖਿੱਚ ਹੁੰਦੀ ਹੈ। ਮੇਰੀ ਸਲਵਾਰ ਪਿੱਛੇ ਨੂੰ ਖਿੱਚ ਹੁੰਦੀ ਸੀ, ਇਸ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਆ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਵੀ ਕਰਿਓ। ਤੇ ਬਾਕੀ ਤੁਹਾਡੇ ਪਿਆਰ ਸਤਿਕਾਰ ਸਦਕੇ ਨਾਲ ਹੀ ਚੈਨਲ ਸਾਰੇ ਚੱਲਦੇ ਆ ਤੇ ਤੁਹਾਡਾ ਪਿਆਰ ਆ ਬਹੁਤ। ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਤਾਂ ਇਸੇ ਤਰ੍ਹਾਂ ਅਸੀਂ ਵੀਡੀਓ ਬਣਾਉਂਦੇ ਰਹੀਏ ਸਾਰੇ। ਹਰ ਇੱਕ ਨੂੰ ਪਿਆਰ ਦੇਵੋ, ਹਰ ਇੱਕ ਦੀ ਵੀਡੀਓ ਦੇਖੀ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।